ਮੇਰੀ ਗੱਲ ਸੁਣੋ, ਹੁਣ ਨਾ ਘਰੋਂ ਬਾਹਰ ਨਾ ਜਾਇਓ, ਭਾਜੀ ਹੁਣੀ ਆਉਣ ਵਾਲੇ ਆ।
ਹਾਂ। ਯਾਰ ਫੇਰ ਕੱਲ੍ਹ ਹੀ ਉਹਨਾਂ ਨੂੰ ਸੱਦ ਲਿਆ ਵਾ ਤੂੰ।
ਲੈ ਦੱਸ, ਸਿਆਣੇ ਆ, ਆਉਣਗੇ, ਕੋਈ ਸਲਾਹ ਦੇਣਗੇ, ਹੈਂ ਹੋ ਸਕਦਾ ਵਾ ਤੁਹਾਡੇ ਨਾਲ ਜਾਣ ਨੂੰ ਤਿਆਰ ਹੋ ਜਾਣ। ਕਿਸੇ ਵਕੀਲ ਚੰਗੇ ਦਾ ਪਤਾ ਕਰੋ ਤੇ ਮੇਰੇ ਪੁੱਤ ਦੀ ਹੋ ਜਾਏ ਜ਼ਮਾਨਤ, ਸਾਨੂੰ ਹੋਰ ਕੀ ਚਾਹੀਦਾ ਵਾ।
ਇਹ ਤਾਂ ਉਹਨਾਂ ਦੇ ਜਾਣ ਤੇ ਹੀ ਆ ਨਾ, ਕੀ ਪਤਾ ਕਿਹੜੇ ਮੂੰਹ ਸਿਰੋਂ ਕੂਣਾ ਆਣਗੇ ਫਿਰ।
ਕਿਉਂ ਕੂਣਾ ਵਾ? ਅਗਲਿਆਂ ਨੂੰ ਕੋਈ ਦੁੱਖ ਵਾ ਤੇ ਆਉਣ ਲੱਗੇ ਆ, ਹੈਂ ਅਸੀਂ ਜੋ ਕੁਛ ਉਹਨਾਂ ਦੇ ਨਾਲ ਕਰਤਾ ਵਾ, ਉਹ ਤੇ ਫਿਰ ਬੜੇ ਚੰਗੇ ਆ ਜਿਨ੍ਹਾਂ ਨੇ ਸਭ ਕੁਝ ਭੁਲਾ ਕੇ ਤੇ ਫਿਰ ਸਾਡੇ ਨਾਲ ਤੁਰ ਪੈਂਦੇ ਆ।
ਗਲਤੀਆਂ ਵੀ ਤੁਹਾਡੀਆਂ ਹੀ ਆ, ਕੋਈ ਹੋਰ ਕਿਸੇ ਦੀ ਤਾਂ ਕੋਈ ਨਹੀਂ ਕਿਸੇ ਦੀ।
ਮੇਰੀ ਗੱਲ ਸੁਣ ਲਓ, ਅੱਗੇ ਤੁਸੀਂ ਮੈਨੂੰ ਬੜੀਆਂ ਗੱਲਾਂ ਕੀਤੀਆਂ ਵਾ, ਹੁਣ ਚੁੱਪ ਕਰ ਜਿਓ, ਹੁਣ ਨਾ ਕੋਈ ਗੱਲ ਕਰਿਓ ਮੈਨੂੰ।
ਚੱਲ ਨਹੀਂ ਜਾਂਦਾ।
ਆਹੋ, ਆਉਣ ਹੀ ਵਾਲੇ ਆ ਬਸ, ਤੇ ਬਹਿ ਕੇ ਤੇ ਆਰਾਮ ਨਾਲ ਗੱਲ ਕਰਿਓ ਸਾਰੀ।
ਫੋਨ ਕੀਤਾ ਉਹਨਾਂ ਨੂੰ?
ਆਹੋ ਕੀਤਾ ਸੀਗਾ, ਆ ਜਾ।
Two three start.
ਚਲੋ ਭਾਈ ਨੇ ਤੇ ਆਉਣਾ ਹੀ, ਨਾਲ ਤੇਰੀ ਭੈਣ ਨੇ ਵੀ ਆਉਣਾ ਵਾ।
ਪਤਾ ਨਹੀਂ ਹੁਣ ਭੈਣ ਆਉਂਦੀ ਆ ਕਿ ਨਹੀਂ ਆਉਂਦੀ, ਕਿਹਾ ਤੇ ਮੈਂ ਹੈਗਾ ਸੀ ਵੀ ਭੈਣ ਨੂੰ ਜ਼ਰੂਰ ਲੈ ਕੇ ਆਇਓ। ਵੇਖੋ ਹੁਣ, ਹੈ ਤਾਂ ਨਾਰਾਜ਼ ਆ ਮੇਰੇ ਨਾਲ, ਪਰ ਮੈਨੂੰ ਇੰਨਾ ਪਤਾ ਵਾ ਵੀ ਫਿਰ ਵੀ ਦਿਲੋਂ ਬੜਾ ਕਰਦੀ ਆ ਸਾਡੇ ਨਾਲ, ਵੱਡੀ ਆ ਨਾ।
ਚਲੋ ਵੇਖੋ ਕੀ ਬਣਦਾ ਹੁਣ, ਉਹਨਾਂ ਤੇ ਆਉਣ ਤੇ ਹੀ ਆ ਬਾਕੀ ਤੇ।
ਆਹੋ ਚਲੋ,
ਇਹ ਆ ਵੀ ਚੱਲ ਜਾਵਾਂਗੇ ਤੇ ਖਲਾਸੀ ਸ਼ਾਇਦ ਹੋ ਹੀ ਜਾਵੇ ਭਾਵੇਂ, ਹਨਾ।
ਉਹੀ ਆ ਨਾ, ਜੇ ਘਰੇ ਬੈਠੇ ਰਹੇ ਤੇ ਫਿਰ ਕਿੱਦਾਂ ਕੰਮ ਮੁੱਕਣਾ ਵਾ ਇਹ।
ਉਹ ਤੇ ਗੱਲ ਵਾ ਨਾ ਵਿੱਚ। ਲੈ ਭਾਈ ਹੁਣੀ ਆ ਵੀ ਗਈ ਓ।
ਵੇਖਿਆ, ਭੈਣ ਵੀ ਆ ਗਈ ਮੇਰੀ।
ਚੱਲ ਚੰਗਾ ਹੋਇਆ ਵਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂ ਬੜਾ ਵਧੀਆ, ਆ ਜਾਓ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ, ਇੱਧਰ ਆ ਜਾਓ।
ਮੈਂ ਪਾਣੀ ਲੈ ਕੇ ਆਵਾਂ?
ਨਹੀਂ, ਪਾਣੀ ਧਾਣੀ ਤੇ ਪੀ ਕੇ ਆਏ ਆ।
ਚੱਲ ਚਾਹ ਬਣਾ ਲੈਣੀ ਫਿਰ ਪਹਿਲਾਂ।
ਚਾਹ ਅਜੇ ਨਾ ਬਣਾਇਓ, ਅਸੀਂ ਪੀ ਕੇ ਤੁਰੇ ਹਾਂ ਘਰੋਂ, ਘੜੀ ਠਹਿਰ ਕੇ ਪੀ ਲਾਂਗੇ, ਕੋਈ ਨਹੀਂ।
ਭੈਣ ਆ ਜਾ ਅੰਦਰ ਆ ਜਾ, ਫਿਰ ਠਹਿਰ ਕੇ ਚਾਹ ਬਣਾ ਲੈਂਦੇ ਆ।
ਹੋਰ ਸੁਣਾਓ ਕਿਵੇਂ ਆ?
ਹਾਂਜੀ ਬੜਾ ਵਧੀਆ ਜੀ, ਬੜਾ ਵਧੀਆ, ਕਿਰਪਾ ਮਾਲਕ ਦੀ।
ਗਏ ਮੁੰਡੇ ਦੀ ਕੋਈ ਮੁਲਾਕਾਤ ਕੀਤੀ ਆ?
ਉਹ ਜਾਂਦੇ ਰਹੇ ਆ, ਹਫ਼ਤੇ 'ਚ ਦੋ ਵਾਰੀ ਕੇਵਲ ਚੱਲ ਜਾਂਦਾ, ਕਈ ਵੇਲੇ ਮਹੀਨਾ ਵੀ ਲੰਘ ਜਾਂਦਾ ਵਾ।
ਮਹੀਨਾ ਨਾ ਲੰਘਾਇਆ ਕਰ, ਚੱਲ ਉਹਨੂੰ ਥੋੜ੍ਹਾ ਬਹੁਤਾ ਸਮਾਨ ਸਮੂਨ ਦੇ ਆਇਆ ਕਰੋ।
ਸਮਾਨ ਸਮੂਨ ਭਾਜੀ ਉੱਥੇ ਕਾਹਦਾ ਫੜਾਉਣਾ ਜਾਣਾ ਉੱਥੇ ਕਿਹੜਾ।
ਗਏ ਹਾਂ, ਅਸੀਂ ਵੀ ਗਏ ਹਾਂ ਇੱਕ ਦਿਨ ਦੋਵੇਂ ਪਿਓ ਪੁੱਤ, ਤੇ ਤਰਲੇ ਮਾਰਦਾ ਸੀ ਮੈਨੂੰ ਅੰਦਰੋਂ ਕਢਾਓ।
ਠੀਕ ਹੈ ਠੀਕ ਹੈ ਜੀ।
ਹੁਣ ਕਰੇ ਤੇ ਕਰੇ ਬੰਦਾ ਕੀ, ਕਾਨੂੰਨ ਚੋਂ ਨਿਕਲਣਾ ਮੁੜ ਕੇ ਸੌਖਾ ਥੋੜ੍ਹਾ ਵਾ।
ਨਾਲੇ ਭਾਜੀ ਕੋ ਕਿਹੜਾ ਕਿ ਸਵਾਦ ਦੇ ਕੰਮ 'ਚ ਗਿਆ ਉੱਥੇ, ਇਹ ਕੰਮ ਦੀ ਤੇ ਖਲਾਸੀ ਹੁੰਦੀ ਨੀ ਗੀ।
ਉਹ ਤਾਂ ਗੱਲ ਵਾ, ਜਿਹੜਾ ਪੁੱਛਦਾ ਮੁੰਡਾ ਕਿਹੜੇ ਕੰਮ 'ਚ ਆ ਤੇ ਫਿਰ ਦੱਸਣਾ ਪੈਂਦਾ ਵਾ, ਤੇ ਬਦਨਾਮੀ ਬੜੀ ਹੁੰਦੀ ਉਹ ਜਦੋਂ ਅਗਲੇ ਆਂਦੇ ਆ ਨਾ ਨਸ਼ਾ ਖਾਂਦਾ ਸੀ, ਸਮੈਕਾਂ ਪੀਂਦਾ ਸੀ ਤੇ ਸਮੈਕ ਵੇਚਦਾ ਸੀ, ਤੇ ਅਗਲੇ ਗੱਲ ਨਹੀਂ ਕਰਨ ਦਿੰਦੇ, ਉਹ ਆਂਦੇ ਇਹੋ ਜਿਹੇ ਖਾਨਦਾਨ ਤੁਹਾਡਾ
ਉਹ ਤੇ ਗੱਲ ਆ ਨਾ ਭਾਜੀ, ਬਹੁਤ ਜ਼ਿਆਦੀ ਬਹੁਤ। ਹਾਂਜੀ ਹਾਂਜੀ। ਹੂੰ ਹੂੰ। ਉਹ ਤੇ ਨਾ ਭਾਜੀ ਗੱਲ ਵਾ ਨਾ, ਸਾਡਾ ਤੇ ਭਾਜੀ ਰਿਹਾ ਕੱਖ ਨਹੀਂ ਤੇ।
ਹੈਂ।
ਆ ਜਾਓ ਭੈਣ ਜੀ, ਆ ਜਾਓ, ਉੱਪਰ ਹੀ ਹੋ ਜਾਓ।
ਮੈਨੂੰ ਤੂੰ ਇਹ ਦੱਸ ਵੀ ਤੂੰ ਮੈਨੂੰ ਕਾਹਦੇ ਵਾਸਤੇ ਬੁਲਾਇਆ ਵਾ? ਜਿਹੜਾ ਤੂੰ ਫੋਨ ਕੀਤਾ ਤੇ ਮੈਂ ਪਹਿਲਾਂ ਤੇ ਮੇਰਾ ਨਹੀਂ ਇਰਾਦਾ, ਫਿਰ ਮੈਂ ਸੋਚਿਆ ਵੀ ਖਰੇ ਕੀ ਗੱਲ ਹੋਊਗੀ ਜਿਹੜਾ ਨੇ ਸਪੈਸ਼ਲ ਫੋਨ ਕੀਤਾ ਵਾ, ਤੇ ਜਾਵਾਂ ਤਾਂ ਸਹੀ ਇੱਕ ਵਾਰੀ।
ਭੈਣ ਤੂੰ ਬੜਾ ਚੰਗਾ ਕੀਤਾ ਵਾ ਆ ਗਈ ਆ, ਮੈਂ ਨਾ ਬੜੀ ਤੰਗ ਵਾਂ।
ਮੈਂ ਦੱਸ ਨਹੀਂ ਸਕਦੀ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਰਾਤ।
ਏਦਾਂ ਨਾ ਮਨ ਹੌਲਾ ਕਰਿਆ ਕਰ, ਜੇ ਮੁਸੀਬਤ ਪੈ ਹੀ ਗਈ ਹੈ ਨਾ ਤੇ ਇੰਨੀ ਟੈਨਸ਼ਨ ਲੈ ਕੇ ਬਿਮਾਰ ਹੋ ਜਾਏਗੀ, ਤੈਨੂੰ ਇੱਥੇ ਕਿੰਨੇ ਸਾਂਭਣਾ, ਤੇਰੀ ਕਿਹੜੀ ਨੂੰਹ ਵਾ? ਤੇ ਕੋਈ ਗੱਲ ਨਹੀਂ, ਮਹਾਰਾਜ ਦਾ ਸ਼ੁਕਰ ਕਰਿਆ ਕਰ ਵੀ ਕਿਤੇ ਗਾਂਹ ਹੀ ਸੁਧਰ ਜਾਣ ਧੀਆਂ ਪੁੱਤ, ਤੇ ਕੋਈ ਗੱਲ ਨਹੀਂ, ਸਾਰੇ ਕੱਖ ਰਹਿ ਜਾਣਗੇ।
ਪਤਾ ਕੀ ਗੱਲ ਹੋਈ ਹੈ ਭੈਣ ਜੀ, ਇਹ ਮੇਰੀਆਂ ਕੀਤੀਆਂ ਗਾੜੀ ਆ ਗਈਆਂ ਵਾ। ਮੈਂ ਤੁਹਾਡੇ ਨਾਲ ਬੜਾ ਹੀ ਮਾੜਾ ਕੀਤਾ ਵਾ ਹੈ। ਉਹ ਹੁਣ ਦਿਨ ਵਾਪਸ ਨਹੀਂ ਗਏ ਆਉਂਦੇ। ਸੋਚਿਆ ਕੁਛ ਹੋਰ ਹੀ ਤੇ ਹੋ ਕੁਛ ਹੋਰ ਗਿਆ ਵਾ। ਹੁਣ ਨੌ ਵੀ ਫੋਨ ਕਰਨੋਂ ਹਟ ਗਈ ਆ। ਕੀ ਕੀ ਦੱਸਾਂ ਮੈਂ, ਕਿਹੜਾ ਕਿਹੜਾ ਰੋਣਾ ਰੋਵਾਂ ਤੁਹਾਡੇ ਗਾੜੀ।
ਅੱਛਾ, ਜੱਸ ਵੀ ਹਟ ਗਈ ਆ?
ਜੱਸ ਵੀ ਫੋਨ ਕਰਨੋਂ ਹਟ ਗਈ ਆ।
ਤੇ ਤੁਸੀਂ ਉਹਦੇ ਮਾਂ ਪਿਓ ਨਾਲ ਗੱਲ ਕਰਕੇ ਵੇਖਣੀ।
ਤੁਹਾਨੂੰ ਕੀ ਦੱਸਾਂ, ਇਸੇ ਕਰਕੇ ਤੁਹਾਨੂੰ ਮੈਂ ਇੱਥੇ ਸੱਦਿਆ ਵਾ।
ਹਾਂ।
ਇਹਨਾਂ ਨੂੰ ਘੱਲਿਆ ਸੀ ਮੈਂ ਤੇ ਆਂਦੇ ਵੀ ਮੇਰੇ ਨਾਲ ਤੇ ਚੱਜ ਨਾਲ ਕੋਈ ਘਰ ਗਿਆ ਨਾ ਕੋਈ ਹੀ ਨਹੀਂ।
ਅੱਛਾ ਅੱਛਾ। ਹੈ ਵੇ ਉਹਨਾਂ ਦਾ ਦਿਮਾਗ ਵੀ ਤੁਸੀਂ ਕਮ ਸੇ ਕਮ ਸੋਚੋ ਵੀ ਗੱਲ ਤੇ ਕਰੋ, ਗੱਲ ਦਾ ਵਿੱਚ ਹੈ ਕੀ ਆ।
ਤੇ ਆਂਦੇ ਭੈਣ ਜੀ ਹੋਰ ਬੜੀਆਂ ਉਲਟ ਪੁਲਟ ਗੱਲਾਂ ਕੀਤੀਆਂ, ਤੁਸੀਂ ਲੁਕਾ ਰੱਖੇ, ਤੁਹਾਡਾ ਪੁੱਤ ਰੈਮਲੀ ਸੀਗਾ, ਤੁਹਾਡਾ ਪੁੱਤ ਐਉਂ ਹੀ, ਤੁਹਾਡਾ ਪੁੱਤ ਜਿਉਂ ਸੀਗਾ, ਕਿਹੜਾ ਬਰਦਾਸ਼ਤ ਕਰਦਾ ਵਾ? ਹੁਣ ਮੇਰੇ ਪੁੱਤ ਦੀ ਜੇਬ ਵਿੱਚ ਕਿਸੇ ਨੇ ਨਸ਼ਾ ਪਾਤਾ, ਉਹ ਵਿਚਾਰਾ ਕਿਹੜਾ ਕਰਦਾ ਸੀਗਾ ਹੈ? ਕਿਹੜਾ ਮਾਂ ਪਿਓ ਚਾਹੁੰਦਾ ਸਾਡਾ ਪੁੱਤ ਜਿਹੜਾ ਮਾੜਾ ਨਿਕਲੇ?
ਤੇ ਤੁਸੀਂ ਜੱਸ ਨਾਲ ਗੱਲ ਕਰਕੇ ਇੱਕ ਵਾਰੀ ਫੇਰ ਵੇਖਣੀ ਸੀ ਨਾ, ਪਿਆਰ ਨਾਲ ਕਰ ਲਈਦੀ ਆ ਧੀਆਂ ਪੁੱਤਾਂ ਨਾਲ ਗੱਲਾਂ, ਇਹਨੇ ਗੁੱਸੇ ਨਾਲ ਥੋੜਾ ਮੰਨਦੇ ਨਿਆਣੇ ਨੂੰ।
ਜੱਸ ਨੇ ਤੇ ਫੋਨ ਚੁੱਕਣੋਂ ਹਟ ਗਈ ਸਾਡਾ ਤੇ ਕਰਨੋਂ ਵੀ ਹਟ ਗਈ ਆ।
ਤੇ ਗੱਲ ਸੁਣ ਮੇਰੀ, ਇੰਨੇ ਪੈਸੇ ਲਾਏ ਤੇ ਕੁੜੀ ਬਾਹਰ ਚਲ ਗਈ, ਜੇ ਉਹ ਹੁਣ ਜਾ ਕੇ ਮੁੱਕਰ ਗਈ ਆ ਮੰਨ ਲਾ ਵੀ ਉਹਨੇ ਵੇਖਿਆ ਵੀ ਮੁੰਡੇ ਨੇ ਕੰਮ ਨਹੀਂ ਸਹੀ ਕੀਤੇ, ਤੇ ਤੇਰਾ ਤੇ ਫਿਰ ਭੈਣੇ ਨੁਕਸਾਨ ਹੀ ਬੜਾ ਹੋ ਗਿਆ ਵਾ।
ਇਸੇ ਕਰਕੇ ਤੇ ਭੈਣ ਤੁਹਾਨੂੰ ਸੱਦਿਆ, ਮੈਨੂੰ ਤਾਂ ਸੁੱਝਦਾ ਹੀ ਕੁਛ ਨਹੀਂ। ਪ੍ਰਭ ਦੀ ਸੱਸ ਬੜੀ ਬਿਮਾਰ ਆ, ਉਹ ਵੀ ਨਹੀਂ ਆ ਸਕਦੀ। ਮੈਂ ਤੇ ਇੰਨੀ ਤੰਗ ਵਾਂ ਨਾ, ਮੈਂ ਦੱਸ ਹੀ ਨਹੀਂ ਸਕਦੀ ਤੁਹਾਨੂੰ। ਹੁਣ ਤੁਸੀਂ ਹੱਲ ਕੱਢੋ ਇਸ ਗੱਲ ਦਾ ਕੋਈ ਨਾ ਕੋਈ।
ਪਰ ਇੱਕ ਗੱਲ ਸੁਣ ਜੀਵਨ, ਫੇਰ ਵੀ ਵੇਖ, ਜੇ ਅਸੀਂ ਕੁੜੀ ਆਪਣੀ ਵਿਆਹੀ ਹੁੰਦੀ ਤੇ ਮੁੰਡਾ ਨਸ਼ਿਆਂ ਤੇ ਲੱਗ ਜਾਂਦਾ ਤੇ ਸਾਡੇ ਦਿਲ ਤੇ ਕੀ ਬੀਤਣੀ। ਇਦਾਂ ਹੀ ਉਹਦੇ ਮਾਂ ਪਿਓ ਵਾਸਤੇ ਆ ਨਾ, ਕੋਈ ਵੀ ਮਾਂ ਪਿਓ ਕਹਿੰਦਾ ਵੀ ਮੇਰੀ ਧੀ ਮਾੜੇ ਥਾਂ ਤੇ ਜਾਵੇ ਜਾਂ ਮੁੰਡਾ ਨਸ਼ਾ ਕਰਨ ਲੱਗ ਪਏ।
ਉਹ ਤੇ ਗੱਲ ਮੈਂ ਭੈਣ ਸਮਝਦੀ ਆ ਤੇਰੀ ਸਾਰੀ, ਮੈਨੂੰ ਪਤਾ ਵਾ, ਪਰ ਕੀ ਕਰੀਏ ਹੁਣ, ਆ ਵੀ ਆਪਣਾ ਘਰ ਵੀ ਤੇ ਬਚਾਉਣਾ ਕਿ ਨਹੀਂ ਬਚਾਉਣਾ? ਹੁਣ ਆਪਾਂ ਕਿਹੜੇ ਖੂਹ 'ਚ ਪੈ ਜਾਈਏ ਭੈਣ? ਚੱਲ ਫਿਰ ਵੀ ਜਵਾਈ ਭਾਈ ਆ, ਥੋੜੀ ਬਹੁਤੀ ਗੱਲ ਤੇ ਮੰਨਣ ਸਾਡੀ ਹੈ, ਸਾਡਾ ਸਾਥ ਤੇ ਦੇਣ, ਉਹਨੂੰ ਛਡਾਉਣ ਸਾਡੇ ਨਾਲ ਲੱਗ ਕੇ।
ਮੈਂ ਤੈਨੂੰ ਦੱਸਾਂ, ਇਹ ਸੋਚ ਬੜਿਆਂ ਦੀ ਨਹੀਂ ਹੁੰਦੀ, ਕੋਈ ਕੋਈ ਹੁੰਦਾ ਵਾ ਜਿਹੜੀ ਇੰਨੀ ਡੂੰਘੀ ਸੋਚ ਸੋਚੇ। ਜੇ ਉਹ ਨਹੀਂ ਨਾ ਸੋਚਦੇ, ਤੂੰ ਇੱਕ ਵਾਰੀ ਪੈ ਲੈ ਕੇ ਨਾ ਤੇ ਮੁੰਡਾ ਕਢਾ, ਕੋਈ ਗੱਲ ਨਹੀਂ, ਗਾਂਹ ਦਾ ਫੇਰ ਵੇਖ ਲਾਂਗੇ, ਹੋ ਸਕਦਾ ਅਸੀਂ ਕਿਤੇ ਮੁੰਡਾ ਆ ਜਾਏਗਾ, ਸੂਤਰ ਬਹਿ ਜਾਊਗਾ, ਨਸ਼ਿਆਂ ਤੋਂ ਬਚਾਅ ਹੋ ਜਾਊਗਾ, ਅਸੀਂ ਕਿਤੇ ਹੋਰ ਤੇ ਵਿਆਹ ਲਾਂਗੇ, ਫਿਰ ਕੀ।
ਨਹੀਂ ਭੈਣ, ਏਡੀ ਵੱਡੀ ਗੱਲ ਨਾ ਕਹਿ। ਇਦਾਂ ਕਰੋ ਤੁਸੀਂ ਨਾ ਭਾਜੀ ਨਾਲ ਸਲਾਹ ਕਰੋ ਤੇ ਸਾਡੇ ਨਾਲ ਚੱਲੋ ਉਹਦੇ ਸਹੁਰੇ ਪਰਮ ਦੇ, ਤੇ ਜਾ ਕੇ ਉਹਨਾਂ ਨਾਲ ਗੱਲ ਕਰਕੇ ਆਈਏ।
ਮੈਂ ਤੈਨੂੰ ਇੱਕ ਗੱਲ ਕਹਿ ਦਿੰਦੀ ਆ, ਇਹ ਗੱਲ ਕਰੀ ਆਪਣੇ ਭਾਜੀ ਨਾਲ, ਫਿਰ ਵੀ ਉਹ ਵੱਡਾ ਵਾ, ਉਹਨੇ ਤੈਨੂੰ ਗੱਲ ਮਾੜੀ ਨਹੀਂ ਕਹਿਣੀ, ਉਹਨੇ ਸਮਝਾਉਣਾ ਹੀ ਆ। ਤੇ ਨਾਲੇ ਮੈਂ ਤਾਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ, ਇਹ ਗੱਲ ਹੀ ਉਹ ਵੀ ਮੇਰੀ ਵੀ ਘਰ ਮੈਨੂੰ ਨੂੰਹ ਨਹੀਂ ਛੱਡਦੀ, ਜਿਹੜੇ ਜਿਹੜੇ ਤੁਸੀਂ ਮੇਰੇ ਨਾਲ ਕੰਮ ਕੀਤੇ ਆ ਨਾ, ਮੇਰਾ ਇੰਨਾ ਟੌਰ ਪਹਿਲਾਂ ਬਣਿਆ ਸੀ, ਮੈਨੂੰ ਤਾਂ ਉਹ ਕੁਸਕਣ ਹੀ ਨਹੀਂ ਦਿੰਦੀ ਹੈਗੀ ਵੀ ਤੂੰ ਅਜੇ ਵੀ ਭੈਣਾਂ ਦਾ ਦੁੱਖ ਕਰਨ ਡਈ ਹੈ। ਦੱਸ ਉੱਥੇ ਹੁਣ ਮੈਂ ਕੀ ਜਵਾਬ ਦੇਵਾਂ?
ਉਹ ਵੀ ਸੱਚੀ ਆ ਭੈਣ, ਕੀ ਕਰੀਏ?
ਮੈਂ ਤਾਂ ਜਿੰਨੇ ਜੋਗੀ ਹੈਗੀ ਆ ਤੁਹਾਡਾ ਬਥੇਰਾ ਕਰਦੀ ਆ। ਮੈਨੂੰ ਪੈਲੀ ਦੀ ਵੀ ਭੁੱਖ ਨਹੀਂ, ਮੈਨੂੰ ਬੰਬੀਆਂ ਦੀ ਵੀ ਭੁੱਖ ਨਹੀਂ। ਭਾਈ ਤੁਸੀਂ ਆਪਣਾ ਹਿੱਸਾ ਲੈ ਹੀ ਆਂਦਾ ਸੀ, ਕਮ ਸੇ ਕਮ ਮੇਰੀ ਨੂੰਹ ਦੇ ਹੁੰਦਿਆਂ ਤਾਂ ਨਾ ਵੱਧ ਘੱਟ ਬੋਲ ਦੇਣਾ। ਕਿੱਦਾਂ ਉਦੋਂ ਜਦੋਂ ਤੁਸੀਂ ਗੇਟੋਂ ਬਾਹਰ ਤੁਹਾਨੂੰ ਮੈਂ ਕੱਢਿਆ ਸੀ ਤੇ ਅੱਕ ਸੜ ਕੇ ਮੈਂ ਵੀ ਕੱਢਿਆ ਸੀ, ਮੇਰਾ ਕਿਹੜਾ ਜੀ ਕਰਦਾ ਸੀ, ਮੇਰੀਆਂ ਫਿਰ ਵੀ ਭੈਣਾਂ ਸੀ।
ਉਹ ਸਮਾਂ ਹੱਥ ਨਹੀਂ ਨਾ ਹੁੰਦਾ ਭੈਣ। ਹੁਣ ਭੈਣ ਤੂੰ ਕਹਿ ਭਾਜੀ ਨੂੰ ਵੀ ਸਾਡੇ ਨਾਲ ਚੱਲੋ ਉੱਥੇ, ਤੇਰੀ ਗੱਲ ਹੋਰ ਵਾ, ਮੈਂ ਕਹੂੰਗੀ ਤੇ ਮੇਰੀ ਗੱਲ ਹੋਰ ਵਾ।
ਚੱਲ ਮੈਂ ਚੱਲ ਮੈਂ ਤੇਰੇ ਸਾਹਮਣੇ ਉਦਾਂ ਗੱਲ ਕਰਕੇ ਵੇਖ ਲੈਂਦੀ ਆ, ਆ ਚੱਲੀਏ। ਹੈਂ,
ਚਲੋ ਨਾਲੇ ਮੈਂ ਚਾਹ ਬਣਾ ਲੂੰਗੀ।
ਚੱਲ ਕੋਈ ਨਹੀਂ, ਚਾਹ ਪੀ ਲੈਨੇ ਆ ਤੇ ਚਾਹ ਨੂੰ ਕਿਹੜੀ ਜੀ ਕਰਨ ਡਿਆ ਵਾ। ਉਹ ਗੱਲ ਗਲੇ ਚੋਂ ਤਾਂ ਚੀਜ਼ ਠਾਹ ਨਹੀਂ ਜਾਂਦੀ ਜਿੰਨਾ ਚਿਰ ਮੁੰਡਾ ਨਹੀਂ ਆਉਂਦਾ ਹੈਗਾ।
ਇਹ ਤੇ ਗੱਲ ਹੈਗੀ ਆ ਭੈਣ। ਮੈਂ ਕੁਰਸੀ ਲੈ ਕੇ ਆਉਂਦੀ।
ਕਰ ਲਈਆਂ ਗੱਲਾਂ ਬਾਤਾਂ ਦੋਵਾਂ ਭੈਣਾਂ ਨੇ?
ਚਲੋ ਭੈਣ ਜੀ।
ਬਥੇਰਾ ਦੁੱਖ ਸੁੱਖ ਫੋਲ ਲਿਆ ਵਾ। ਗੱਲਾਂ ਕੀ ਕਰਨੀਆਂ ਵਾ ਜੀਵਨ ਹੁਣ ਇੱਕ ਗੱਲ ਕਹਿਣ ਡਈ ਆ, ਹੁਣ ਤੁਸੀਂ ਦੱਸੋ ਵੀ ਉਹ ਕਰਨੀ ਚਾਹੀਦੀ ਆ ਕਿ ਨਹੀਂ ਚਾਹੀਦੀ।
ਹੂੰ ਕਿਹੜੀ ਗੱਲ ਆ?
ਉਹ ਕਹਿਣ ਡਈ ਆ ਵੀ ਤੁਸੀਂ ਪਰਮ ਦੇ ਸਹੁਰੇ ਜਾਓ ਇੱਕ ਵਾਰੀ ਤੇ ਇੱਕ ਵਾਰੀ ਬਹਿ ਕੇ ਤੇ ਉਹਨਾਂ ਨਾਲ ਗੱਲ ਕਰੋ।
ਕਾਹਦੀ ਗੱਲ?
ਉਹ ਹੁਣ ਰਿਸ਼ਤਾ ਹੀ ਤੋੜ ਕੇ ਬਹਿ ਗਏ ਨੇ।
ਮੇਰੀ ਗੱਲ ਸੁਣ, ਹੁਣ ਆਪਾਂ ਉਹਨਾਂ ਨੂੰ ਜਾ ਕੇ ਕੀ ਕਹੀਏ? ਉਹ ਆਪਣੇ ਥਾਂ ਸਹੀ ਨੇ। ਹੁਣ ਜਿਹਦੀ ਧੀ ਹੋਵੇ ਉਹਨੇ ਕੋਈ ਸਮੈਕੀਆ ਮੁੰਡਾ ਥੋੜਾ ਉਹਨੂੰ ਚਾਹੀਦਾ ਵਾ। ਅੱਜ ਕੱਲ੍ਹ ਤੇ ਚੰਗੇ ਭਲੇ ਰਿਸ਼ਤੇ ਟੁੱਟੀ ਜਾਣ ਡਏ ਆ, ਤੇ ਇਹ ਤਾਂ ਹੁਣ ਜੇਲ੍ਹ 'ਚ ਚਲ ਗਿਆ ਵਾ, ਨਾਲੇ ਸਮੈਕ ਵੇਚਦਾ ਨਾਲੇ ਸਮੈਕ ਖਾਂਦਾ, ਮੌਕੇ ਤੇ ਅਗਲਿਆਂ ਫੜ ਲਿਆ। ਤੇ ਇਹੋ ਜਿਹੇ ਬੰਦੇ ਵੱਲ ਕਿਹੜਾ ਆਪਣੀ ਕੁੜੀ ਘੱਲ ਦੂਗਾ?
ਪਰ ਕੀ ਕਰੀਏ ਜੇ ਹੁਣ ਮੁੰਡਾ ਫਸ ਹੀ ਗਿਆ ਵਾ, ਕੋਈ ਨਾ ਕੋਈ ਉਹਦਾ ਹੁਣ ਹੱਲ ਹੋਵੇ। ਹੁਣ ਉਹ ਵੀ ਸੋਚਣ ਵੀ ਇੰਨੇ ਪੈਸੇ ਕੁੜੀ ਤੇ ਲਾਏ ਨੇ।
ਹੱਲ ਹੱਲ ਇਹੋ ਹੀ ਆ ਵੀ ਪਹਿਲਾਂ ਤੇ ਉਹਨੂੰ ਘਰ ਲਿਆਉਣ, ਕਿਸੇ ਤਰ੍ਹਾਂ ਉਹਦੀ ਜ਼ਮਾਨਤ ਹੋਵੇ, ਫਿਰ ਉਹ ਸੁਧਰੇ, ਉਹ ਤੋਂ ਬਾਅਦ ਚ ਕੋਈ ਬੰਦਾ ਗੱਲ ਕਰ ਸਕਦਾ ਵਾ। ਇਦਾਂ ਕਿੱਦਾਂ ਗੱਲ ਹੋ ਜੂਗੀ?
ਤੇ ਭਾਜੀ ਤੁਸੀਂ ਘਰ ਲਿਆਉਣਾ ਵਾ, ਤੁਸੀਂ ਕੋਈ ਹੀਲਾ ਵਸੀਲਾ ਕਰੋ।
ਚਲੋ ਲਿਆਉਣ ਵਾਲਾ ਤੇ ਪਰਮਾਤਮਾ ਵਾ। ਹੁਣ ਵਕੀਲ ਜ਼ੋਰ ਲਾਉਣ ਹੀ ਡਿਆ, ਤਰੀਕਾਂ ਪੈਣ ਡਈਆਂ, ਆਪੇ ਕਿਸੇ ਬੰਨੇ ਗੱਲ ਲੱਗੂਗੀ।
ਹਾਂਜੀ ਹਾਂਜੀ।
ਨਾਲੇ ਵਾਹਵਾ ਟਾਈਮ ਹੋ ਗਿਆ ਹੁਣ।
ਭਾਜੀ ਟਾਈਮ ਵੀ ਵਾਹਵਾ ਹੀ ਹੋ ਗਿਆ ਵਾ।
ਮੈਂ ਤੇ ਉਹ ਆਨਾ ਵਾਂ ਵੀ ਇਦਾਂ ਅਸੀਂ ਜਾਵਾਂਗੇ ਤੇ ਅਗਲੇ ਸਾਡੇ ਨਾਲ ਮਾੜੀ ਚੰਗੀ ਗੱਲ ਕਰਨਗੇ, ਠੀਕ ਆ ਕਿ ਨਹੀਂ? ਫਾਇਦਾ ਕੋਈ ਨਹੀਂ ਹੋਣਾ। ਤੇ ਬਾਕੀ ਤੁਹਾਨੂੰ ਤਾਂ ਪਤਾ ਹੀ ਆ, ਅੱਜ ਕੱਲ੍ਹ ਤੇ ਲੋਕੀ ਨਾ ਬਲੱਡ ਟੈਸਟ ਕਰਾ ਕਰਾ ਕੇ ਮੁੰਡਿਆਂ ਦੇ ਤੇ ਕੁੜੀਆਂ ਦੇ ਰਿਸ਼ਤੇ ਕਰਨ ਡਏ ਆ।
ਇਹ ਤਾਂ ਇਸ ਤਰ੍ਹਾਂ ਹੀ।
ਇੰਨਾ ਡਰ ਪੈ ਗਿਆ, ਜਿਹੜੇ ਚੰਗੇ ਮੁੰਡੇ ਆ ਨਾ ਉਹਨਾਂ ਦਾ ਵੀ ਅੱਗ ਮਾਰਤਾ ਇਹਨਾਂ ਨੇ ਸਮੈਕੀਆਂ ਨੇ, ਠੀਕ ਆ ਕਿ ਨਹੀਂ?
ਬਿਲਕੁਲ ਬਿਲਕੁਲ। ਹੂੰ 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 ਹੂੰ। ਹਾਂਜੀ ਹਾਂਜੀ।
ਤੇ ਹੁਣ ਬੜਾ ਕੁਝ ਹੋਣ ਡਿਆ ਜੇ ਦੁਨੀਆ ਤੇ। ਹੁਣ ਤੁਸੀਂ ਇਹ ਨਾ ਸੋਚੋ ਵੀ ਸਾਡੀ ਨੂੰਹ ਆ ਤੇ ਹੁਣ ਅਸੀਂ ਪੈਸੇ ਲਾਏ ਆ। ਪਹਿਲਾਂ ਆਪਣਾ ਮੁੰਡਾ ਬਚਾਓ ਕਿਸੇ ਤਰ੍ਹਾਂ, ਉਹਨੂੰ ਸੁਧਾਰ ਲਓ ਜੇ ਸੁਧਰਦਾ ਤੇ।
ਮੈਂ ਭਾਜੀ ਜੀਵਨ ਦੇ ਕਹਿਣ ਤੇ ਕਦੀ ਗਿਆ ਵੀ ਹੈਗਾ ਸੀ ਤੁਹਾਡੇ ਤੋਂ ਪਹਿਲੋਂ ਉੱਥੇ, ਪਰ ਉਹਨਾਂ ਮੇਰੀ ਇੱਕ ਨਹੀਂ ਸੁਣੀ।
ਹਾਂ, ਵੇਖੋ ਗੱਲ ਤੇ ਇਹੋ ਹੀ ਆ ਨਾ, ਹੁਣ ਅਗਲਿਆਂ ਨੂੰ ਵੀ ਬੜਾ ਵੱਡਾ ਇਹ ਦੁੱਖ ਲੱਗਾ ਵਾ ਵੀ ਅਗਲਿਆਂ ਨੇ ਕੁੜੀ ਵਿਆਹੀ ਤੇ ਮੁੰਡਾ ਨਿਕਲ ਆਇਆ ਅੱਗੋਂ ਸਮੈਕੀਆ, ਤੇ ਫਿਰ ਅਗਲੇ ਕੀ ਕਰਨ?
ਉਹ ਤੇ ਗੱਲ ਜੇ ਨਾ। ਹੂੰ ਹੂੰ ਹਾਂਜੀ ਹਾਂਜੀ।
ਹੁਣ ਅਸੀਂ ਜਾਵਾਂਗੇ ਤੇ ਬੇਇੱਜ਼ਤੀ ਕਰਾ ਕੇ ਆਵਾਂਗੇ, ਫਾਇਦਾ ਕੀ ਹੋਊਗਾ? ਇਹ ਕਰਕੇ ਮੈਂ ਤਾਂ ਨਹੀਂ ਜੀ ਇਸ ਕੰਮ ਦੇ ਵਿੱਚ ਲੱਤ ਲਾਉਣੀ। ਹਾਂ, ਹੋਰ ਜਿੱਥੇ ਕਿਤੇ ਜ਼ਰੂਰਤ ਵਾ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਤੁਰਾਂਗੇ।
ਭਾਜੀ ਇੱਕ ਵਾਰੀ ਮੇਰੇ ਕਹਿਣ ਤੇ ਜਾਓ ਤੇ ਭੈਣ ਨੂੰ ਲੈ ਜਾਓ ਹਾਂ ਨਾਲ ਤੁਸੀਂ।
ਵੇਖੋ ਤੁਸੀਂ ਬਾਰ-ਬਾਰ ਉਹੀ ਗੱਲ ਕਰਨ ਡਏ ਹੋ, ਕੋਈ ਫਾਇਦਾ ਨਹੀਂ ਹੈਗਾ ਜਾਣ ਦਾ। ਕੀ ਕਰਾਂਗੇ ਅਸੀਂ ਜਾ ਕੇ?
ਮੈਂ ਤਾਂ ਕਹਿਣ ਡਿਆ ਭਾਜੀ, ਭੈਣ ਜੀ ਹੁਣੀ ਜਾਂਦੇ ਨਾ ਤੇ ਕੋਈ ਆਖਦੇ ਵੇ ਤੇ ਸ਼ਾਇਦ ਭਾਵੇਂ ਆਖੇ ਲੱਗ ਹੀ ਜਾਣ ਉਹ।
ਭਾਜੀ ਉਹ ਤੁਹਾਡੇ ਕੁੜਮ ਆ, ਉਹਨਾਂ ਤੁਹਾਡੀ ਨਹੀਂ ਮੰਨੀ ਤੇ ਹੁਣ ਸਾਡੀ ਉਹ ਕਿੱਥੋਂ ਮੰਨਣ ਲੱਗੇ ਆ? ਠੀਕ ਆ ਕਿ ਨਹੀਂ?
ਆਹੋ ਗੱਲ ਤੇ ਤੁਹਾਡੀ ਠੀਕ ਆ।
ਮੈਂ ਤੁਹਾਨੂੰ ਬਾਰ-ਬਾਰ ਇਹੋ ਕਹਿਣ ਡਿਆ ਵੀ ਤੁਸੀਂ ਪਹਿਲਾਂ ਮੁੰਡੇ ਨੂੰ ਲਿਆਓ ਤੇ ਜਿੱਦਾਂ ਵੀ ਹੁੰਦਾ ਆਪਣਾ ਕਰ ਕਰਾ ਕੇ ਤੇ ਮੁੰਡਾ ਤੁਹਾਡਾ ਘਰ ਆਵੇ ਤੇ ਫਿਰ ਗਾਂਹ ਉਹਨੂੰ ਸੁਧਾਰੋ, ਠੀਕ ਆ ਕਿ ਨਹੀਂ? ਨਾਲੇ ਹੁਣ ਇਹ ਆ ਵੀ ਤੁਹਾਡੇ ਆ ਰਿਸ਼ਤੇਦਾਰ, ਕੀ ਪਤਾ ਕਿਤੇ ਕੱਲ ਨੂੰ ਮੁੰਡਾ ਸੁਧਰ ਜੇ ਤਾਂ ਉਹਨਾਂ ਦੇ ਮਨ ਮੇਰ ਪੈ ਜੇ ਤੇ ਫਿਰ ਉਹ ਤੁਹਾਡੇ ਨਾਲ ਰਿਸ਼ਤੇਦਾਰੀ ਨਿਭਾ ਹੀ ਲੈਣ।
ਹਾਂਜੀ ਹਾਂਜੀ। ਹਾਂ ਹਾਂ। ਹੂੰ ਹੂੰ।
ਉੱਥੇ ਗਿਆ ਕਿਤੇ ਸਾਡੇ ਕੋਲੋਂ ਕੋਈ ਮਾੜੀ ਚੰਗੀ ਗੱਲ ਸਾਡੇ ਮੂੰਹੋਂ ਨਿਕਲ ਗਈ ਤੇ ਹੋਰ ਪੰਗਾ ਪਊਗਾ। ਹੁਣ ਜਿੱਥੇ ਗੱਲ ਹੈਗੀ ਇਹਨੂੰ ਟਿਕੀ ਰਹਿਣ ਦਿਓ, ਜਿਹੜਾ ਕੰਮ ਪਹਿਲਾਂ ਕਰਨ ਵਾਲਾ ਉਹ ਕਰੋ।
ਭਾਜੀ ਗੱਲ ਤਾਂ ਤੁਹਾਡੀ ਵੀ ਠੀਕ ਆ, ਚਲੋ ਕੋਈ ਨਹੀਂ, ਜੋ ਸਾਡੇ ਕਰਮਾਂ 'ਚ ਹੋਊਗਾ। ਚਲੋ ਮੈਂ ਚਾਹ ਬਣਾਉਣੀ ਆ।
ਜੀਵਨ, ਮੇਰੀ ਭੈਣ ਨਾ ਛੇਤੀ ਕਰ ਲਈ, ਫਿਰ ਮੁੰਡਾ ਵੀ ਘਰ ਜਾ ਕੇ ਚੁੱਕਣਾ ਪੈਂਦਾ ਘੜੀ, ਫਿਰ ਹੀ ਉਹ ਵੀ ਕੰਮ ਕਰ ਸਕਦੀ।
ਕੋਈ ਨਹੀਂ, ਚੱਲ ਕੋਈ ਨਹੀਂ, ਮੈਂ ਬਣਾਉਣੀ ਆ, ਛੇਤੀ ਬਣਾ ਲੈਂਦੀ।
ਠੰਡ ਵਾ ਨਾ, ਉਹ ਨਿੱਕਾ ਜਿਹਾ ਫਿਰ ਤੰਗ ਬੜਾ ਕਰਦਾ ਵਾ ਤੇ ਉਹ ਕੁੜੀ ਵਿਚਾਰੀ ਇਕੱਲੀ ਫਿਰ ਕੀ ਕਰੇ?
ਹਾਂਜੀ ਹਾਂਜੀ। ਇਹ ਤੇ ਗੱਲ ਹੈਗੀ ਜੀ। ਚਲੋ ਕੋਈ ਨਹੀਂ, ਘੁੱਟ ਘੁੱਟ ਚਾਹ ਪੀ ਲਓ, ਚੱਲ ਜਾਓ ਫਿਰ, ਕੋਈ ਨਹੀਂ।
ਪਿੰਦਰ ਨੇ ਆਪਣਾ ਕੋਈ ਕੰਮ ਕਾਰ ਵੇਖਣਾ ਹੁੰਦਾ ਵਾ, ਪੱਠੇ ਦੱਥੇ ਦਾ, ਗਾਂਹ ਕਿਤੇ ਪੈਲੀ ਪੂਲੀ 'ਚ ਵੀ ਜਾਣਾ ਵਾ।
ਹਾਂਜੀ ਹਾਂਜੀ, ਠੀਕ ਠੀਕ।
ਤੇ ਉਹ ਮੁੰਡਾ ਸਾਡਾ ਜਿਹੜਾ ਨਾ ਥੋੜਾ ਜਿਰੀਆ ਵਾ, ਮੰਨਦਾ ਮੁੰਦਾ ਨੀਗਾ, ਤੇ ਜਰਾ ਕੁ ਉਹਨੂੰ ਦਾਬਾ ਮਾਰ ਦਈਏ ਨਾ ਤੇ ਉਹ ਰੋਣ ਡੈ ਪੈਂਦਾ ਵਾ।
ਹੂੰ ਹੂੰ। ਉਹ ਆ ਫਿਰ ਇਹ ਨਿੱਕਾ ਵਾ ਨਾ ਜੇ ਤਾਂ ਕਰਕੇ। ਆਹ ਇਹ ਤੇ ਗੱਲ ਤੁਹਾਡੀ ਠੀਕ ਆ।
ਚਲੋ ਫਿਰ ਚੱਲੀਏ। ਹੈਂ?
ਬਹਿ ਜਾਂਦੇ ਭੈਣ ਜੀ,
ਨਹੀਂ, ਅਸੀਂ ਵੀ ਜਾ ਕੇ ਉਹ ਕੰਮ ਕਾਰ ਵੇਖੀਏ।
ਫਿਰ ਮੈਂ ਰੋਟੀ ਬਣਾਉਂਦੀ, ਰੋਟੀ ਖਾ ਕੇ ਜਾਇਓ।
ਨਹੀਂ ਨਹੀਂ, ਰੋਟੀ ਅਸੀਂ ਖਾ ਕੇ ਆਏ ਹਾਂ। ਤੇ
ਉਸ ਤਰ੍ਹਾਂ ਭੈਣ ਜੀ ਕੋਈ ਵੇਖੋ ਜੇ ਕੋਈ ਬੰਦਾ ਪਾ ਕੇ ਕੋਈ ਗੱਲ ਰੋਕ ਆਜੇ ਤੇ ਕਿਉਂ ਜੀਵਨ।
ਕੋਈ ਨਹੀਂ, ਕਰਕੇ ਤੇ ਵੇਖਾਂਗੇ ਅਸੀਂ ਵੀ ਜਿੰਨੀ ਸਾਡੀ ਵਾਹ ਲੱਗੀ।
ਆਹੋ।
ਬਾਕੀ ਹੁਣ ਤੁਸੀਂ ਵੀ ਬਹੁਤਾ ਜ਼ਿਆਦਾ ਇਹ ਨਾ ਬਿਮਾਰ ਹੀ ਹੋ ਜਾਓਗੇ।
ਉਹਨਾਂ ਨਾਲੋਂ ਕੋਈ ਬੰਦਾ ਇਹੋ ਜਿਹਾ ਲੱਭੋ ਵੀ ਜਿਹੜਾ ਉੱਥੇ ਤੁਹਾਡੀ ਉਹਦੇ ਨਾਲ ਗੱਲ ਕਰਾ ਦੇ ਜੱਸ ਨਾਲ, ਤੇ ਸਿੱਧੀ ਤੁਹਾਡੀ ਗੱਲਬਾਤ ਹੋ ਜੇ।
ਹੂੰ ਹੂੰ ਹੂੰ।
ਕਿਤੇ ਤਰੀਕ ਤਰਾਕ ਤੇ ਜਾਂਦੇ ਹੋ ਤੇ ਪਰਮ ਨਾਲ ਉਹਦੀ ਗੱਲ ਕਰਾ ਦਿਓ।
ਠੀਕ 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 ਠੀਕ।
ਉਹ ਵੇਖ ਲਓ ਜੇ ਗੱਲ ਬਣਦੀ ਹੈ ਤਾਂ ਅਗਲਾ ਤਰਲਾ ਮਿੰਨਤ ਕਰਕੇ ਵੇਖ ਲੇ ਵੀ ਚਲੋ ਗਲਤੀ ਹੋ ਗਈ, ਮੈਂ ਗਾਂਹ ਇਹ ਕੰਮ ਨਹੀਂ ਕਰਦਾ।
ਇਹ ਤੇ ਗੱਲ ਭਾਈ ਤੁਹਾਡੀ ਠੀਕ ਆ।
ਪਰ ਪੰਗਾ ਹੁਣ ਵੱਡਾ ਦੱਸਾਂ ਵਿੱਚ ਕੀ ਆ?
ਹਾਂਜੀ ਹਾਂਜੀ।
ਪੰਗਾ ਹੁਣ ਇਹ ਆ ਵੀ ਇੱਥੇ ਪੈ ਗਿਆ ਕੇਸ, ਹੁਣ ਜ਼ਮਾਨਤ ਹੋ ਵੀ ਗਈ, ਇਹਨੂੰ ਤਰੀਕਾਂ ਭੁਗਤਣੀਆਂ ਪੈਣੀਆਂ।
ਹੂੰ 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 ਹੂੰ। ਭੈਣੇ ਭੈਣੇ।
ਅਗਲੀ ਨੇ ਇਹ ਸੋਚਣਾ ਵੀ ਇਹ ਕੀ ਪਤਾ ਕੱਲ ਨੂੰ ਬਾਹਰ ਆ ਸਕਦਾ ਕਿ ਨਹੀਂ ਆ ਸਕਦਾ, ਕਦੋਂ ਕੇਸ ਮੁੱਕਣਾ ਵਾ, ਠੀਕ ਆ ਕਿ ਨਹੀਂ?
ਹੂੰ। ਬਿਲਕੁਲ ਬਿਲਕੁਲ।
ਇਹ ਕਰਕੇ ਇਹ ਕੰਮ ਲੰਮਾ ਚੌੜਾ ਹੋ ਗਿਆ ਵਾ। ਇਹ ਹੁਣ ਮੈਂ ਤੇ ਕਹਿ ਨਹੀਂ ਸਕਦਾ ਵੀ ਇਹ ਤੁਹਾਡੀ ਰਿਸ਼ਤੇਦਾਰੀ ਰਵੇ, ਪਰ ਹੁਣ ਗੁੱਸਾ ਨਾ ਕਰਿਓ ਇਸ ਗੱਲ ਦਾ,
ਭਾਜੀ ਕੀਤਾ ਤੇ ਚੰਗਾ ਸੀ, ਹੁਣ ਸਾਡੇ ਮੁੰਡੇ ਦਾ ਬੇੜਾ ਗਰਕ ਕੇ ਤੇ ਕਿਸੇ ਨੂੰ ਕੀ ਕਹੀਏ। ਉਹ ਵੀ ਆਪਣੇ ਤਾਂ ਸੱਚੀ ਕੁੜੀ ਵੀ।
ਗੱਲ ਤੇ ਇਹੋ ਹੀ ਚੱਲਣ, ਠੀਕ ਆ ਨਾ? ਚਲੋ ਅਸੀਂ ਚੱਲਦੇ ਆ ਫਿਰ। ਹੈਂ, ਚੰਗਾ ਫਿਰ, ਚਲੋ।
ਆ ਚਲੋ ਠੀਕ ਆ ਭਾਜੀ, ਚਲੋ ਠੀਕ ਆ ਭਾਜੀ।
ਚਲੋ ਚੰਗਾ ਫਿਰ ਹੈਂ।
ਚੰਗਾ ਭੈਣ।
ਇੱਕ ਗੱਲੋਂ ਤੇ ਭੈਣ ਜੀ ਹੁਣੀ ਵੀ ਸੱਚੇ ਆ ਹਨਾ, ਹੁਣ ਗਲਤੀ ਤੇ ਸਾਰੀ ਆਪਣੇ ਟੱਬਰ ਦੀ ਆ।
ਹੂੰ।
ਇਹਨਾਂ ਨੂੰ ਵੀ ਕੀ ਕਹੀਏ ਵਿਚਾਰਿਆਂ ਨੂੰ, ਅਜੇ ਚੰਗੇ ਬੜੇ ਆ ਵਿਚਾਰੇ, ਇੱਕ ਫੋਨ ਕੀਤਾ ਤੇ ਭੱਜੇ ਆ ਗਏ ਆ। ਹੈਂ, ਤੇ ਜੇ ਸਭ ਕੁਝ ਯਾਦ ਰੱਖਣ ਵੀ ਕੀ ਕੁਛ ਕਰ ਛੱਡਿਆ ਇਹਨਾਂ ਦੇ ਨਾਲ ਆਪਾਂ, ਤੇ ਅਗਲੇ ਆਉਂਦੇ।
ਉਹ ਜੀਵਨ ਗੱਲ ਤੇ ਇਹ ਆ ਕਿ ਭਾਂਡਾ ਤੇ ਆਪਣਾ ਗੰਦਾ ਵਾ, ਠੀਕ ਨਹੀਂ? ਕਿਸੇ ਨੂੰ ਕੀ ਕਹਿਣਾ ਵਾ, ਅਗਲੇ ਵੀਹ ਵੀਹ ਗੱਲਾਂ ਕਰਨ ਦੇ ਆ, ਮੁੰਡਾ ਤੁਹਾਡਾ ਅੰਬਲੀ ਆ। ਹੁਣ ਕੀ ਬੰਦਾ ਕਵੇ ਕਿਸੇ ਨੂੰ, ਤੂੰ ਆਪ ਸਿਆਣੀ ਆ।
ਸੱਚ ਹੀ ਆ, ਸੱਚ ਹੀ ਬੋਲਣ ਡਏ ਆ।
ਠੀਕ ਨਹੀਂ?
ਸੱਚੀਆਂ ਗੱਲਾਂ ਦਾ ਤੇ ਗੁੱਸਾ ਆਉਂਦਾ ਹੀ ਆ।
ਉਹੋ ਤੇ ਗੱਲ ਵਾ ਨਾ।
ਤੇ ਬਾਕੀ ਉਹਨਾਂ ਦੀ ਨਹੁੰ ਜਿਹੜੀ ਆ ਨਾ, ਉਹ ਵੀ ਬਥੇਰੀ ਤੇਜ਼ ਵਾ।
ਹੂੰ ਹੂੰ।
ਹੈਂ, ਇੰਨਾ ਕੁਛ ਤੇ ਆਪਾਂ ਕੀਤਾ ਉਹਨਾਂ ਦੇ ਨਾਲ, ਤੇ ਜੇ ਅਸੀਂ ਚੰਗੀਆਂ ਹੁੰਦੀਆਂ ਤੇ ਉਹਨਾਂ ਦੇ ਸਿਰ 'ਚ ਵੀ ਸਵਾਹ ਨਾ ਹੀ ਪਾਉਂਦੀਆਂ। ਹੁਣ ਨਹੁੰ ਨੂੰ ਮੌਕਾ ਲੱਭਾ ਵਾ, ਉਹਨਾਂ ਦੇ ਗਲ ਐਵੇਂ ਪੈਂਦੀ ਆ, ਤਾਂ ਹੀ ਤਾਂ ਉਹਨਾਂ ਨੂੰ ਗੱਲਾਂ ਕਰਦੀ ਘੜੀ ਘੜੀ ਘਰ ਗਿਆ ਨੂੰ।
ਉਹੋ ਤੇ ਗੱਲ ਸੀ ਨਾ।
ਹੁਣ ਕੀ ਪਤਾ ਜਾਂਦਾ ਕਿ ਪੈਤ ਫੇਰ ਪੈ ਜਾਣਾ ਦੇ ਘਰ।
ਪੈਣਾ ਹੀ ਪੈਣਾ ਵਾ, ਪਤਾ ਤਾਂ ਲੱਗ ਹੀ ਜਾਂਦਾ ਵੀ ਕਿੱਥੋਂ ਆਏ ਆ, ਅਸਕਾ ਘਰੋਂ ਹੀ ਆਏ ਆ।
ਆਹੋ, ਤੇ ਫੇਰ ਚੰਗੀ ਆ ਵਿਚਾਰੀ।
ਉਹ ਤੇ ਗੱਲ ਆ। ਚੱਲ ਕੋਈ ਨੀ, ਹੁਣ ਤੂੰ ਵੀ ਨਾ ਬਹੁਤਾ ਫੇਰ ਕਰ, ਜੋ ਸਾਡੀ ਕਿਸਮਤ ਚ ਹੋਊਗਾ ਨਾ ਕੋਈ ਚੰਗਾ ਹੀ ਹੋਊ, ਕੋਈ ਗੱਲ ਨਹੀਂ। ਠੀਕ ਆ?
ਚਲੋ ਕੋਈ ਨੀ, ਵੇਖੀ ਜਾਊਗੀ ਹੁਣ।
ਆਹੋ, ਕੀ ਕਰਨਾ ਫਿਰ ਹੁਣ।
ਓਹੋ, ਉਹ ਜਸਵਿੰਦਰ, ਉਹ ਨਾ ਉਹਨੂੰ ਕਹ ਚਾਹ ਘੁੱਟ ਬਣਾ। ਆਏ ਹਾਏ, ਥੱਕ ਗਏ ਆ ਮੋਟਰਸਾਈਕਲ ਤੇ।
ਆ ਗਏ ਡੈਡੀ?
ਆਹੋ, ਆ ਗਏ ਆ, ਹੋਰ?
ਠੀਕ ਆ। ਤੇ ਕਿੱਦਾਂ ਫਿਰ, ਕੀ ਕੰਮ ਪੈ ਗਿਆ ਸੀ ਉਹਨਾਂ ਨਾਲ?
ਕੰਮ ਉਹਨਾਂ ਨੂੰ ਕਾਹਦਾ ਪੈ ਗਿਆ ਸੀ? ਉਹ ਹੁਣ ਤੈਨੂੰ ਪਤਾ ਹੀ ਆ ਵੀ ਉਹਨਾਂ ਜਵਾਬ ਦੇ ਖੜਿਆ ਵਾ ਆਪਣੇ ਪਰਮ ਦੇ ਸਹੁਰਿਆਂ ਨੇ।
ਆਹੋ।
ਉਹ ਕੁੜੀ ਫੋਨ ਫਾਨ ਨਹੀਂ ਕਰਦੀ ਬਾਹਰੋਂ ਜੱਸ।
ਅੱਛਾ।
ਤੇ ਕਹਿੰਦੇ ਉਹ ਤਾਂ ਰਿਸ਼ਤਾ ਹੀ ਤੋੜ ਕੇ ਬਹਿ ਗਏ ਸਾਡੇ ਨਾਲ, ਤੁਸੀਂ ਸਾਡੇ ਨਾਲ ਚਲੋ, ਉੱਥੇ ਉਹਨਾਂ ਨਾਲ ਗੱਲ ਕਰੀਏ ਜਾ ਕੇ ਵੀ ਇਹ ਕੰਮ ਨਾ ਕਰੋ, ਰਿਸ਼ਤੇਦਾਰੀ ਸਾਡੇ ਨਾਲ ਬਣਾ ਕੇ ਰੱਖੋ।
ਉਹਨਾਂ ਦੇ ਘਰ ਗਏ ਹੋ?
ਨਹੀਂ, ਅਸੀਂ ਨਹੀਂ ਉਹਨਾਂ ਦੇ ਘਰ ਗਏ। ਮੈਂ ਕਿਹਾ ਅਸੀਂ ਕੀ ਕਰਨ ਜਾਈਏ ਉੱਥੇ, ਅਗਲੇ ਕਹਿਣਗੇ ਮੁੰਡਾ ਤੁਹਾਡਾ ਅਮਲੀ ਆ, ਸਮੈਕਾਂ ਪੀਂਦਾ, ਸਮੈਕਾਂ ਵੇਚਦਾ, ਤੇ ਤੁਸੀਂ ਉਹਦੀ ਸਿਫਾਰਸ਼ ਕਰਨ ਆਏ ਹੋ।
ਆਹੋ, ਨਹੀਂ ਚੰਗਾ ਕੀਤਾ ਜੇ।
ਆ ਮੈਂ ਕਿਹਾ ਅਸੀਂ ਨਹੀਂ ਇਹ ਕੰਮ ਕਰਨਾ, ਉਦਾਂ ਜੇ ਕੋਈ ਮੈਂ ਹੋਰ ਕੰਮ ਆ ਤੇ ਉਹ ਦੱਸੋ, ਠੀਕ ਆ ਕਿ ਨਹੀਂ?
ਐਵੇਂ ਜਾਂਦੇ ਤਾਂ ਉੱਥੇ ਕੋਈ ਗੱਲਬਾਤ ਹੋ ਜਾਂਦੀ ਤਾਂ ਮੁੜ ਕੇ ਬੁਰਿਆਂ ਬਣਨੂੰ ਅਸੀਂ।
ਨਾਲੇ ਮੈਂ ਕਿਹਾ ਤੁਹਾਡੀ ਕੁੜਮਾਚਾਰੀ ਆ, ਤੁਹਾਡੀ ਨੀ ਉਹਨਾਂ ਮੰਨੀ, ਤੇ ਹੁਣ ਮੈਂ ਕਿਹਾ ਅਸੀਂ ਜਾਈਏ।
ਆਹੋ।
ਨਾਲੇ ਯਾਰ ਉਹ ਵੀ ਆਪਣੇ ਥਾਂ ਸਹੀ ਨੇ।
ਵੇਖੋ ਜੀ ਸਹੀ ਜੇ।
ਉਹ ਕਿਹੜਾ ਬੰਦਾ ਆਂਦਾ ਵੀ ਮੇਰਾ ਜਵਾਈ ਜਿਹੜਾ ਸਮੈਕ ਪੀਵੇ ਤੇ ਸਮੈਕ ਵੇਚੇ?
ਜਦੋਂ ਵਿਗੜਿਆ ਸੀ ਉਦੋਂ ਇਹਨਾਂ ਕੋ ਸਾਂਭਿਆ ਨਹੀਂ ਗਿਆ, ਹੁਣ ਮਾਰਦੇ ਨੇ ਤਰਲੇ।
ਸਾਂਭਿਆ ਨਹੀਂ ਗਿਆ। ਉਦੋਂ ਪੈਸੇ ਇੱਥੋਂ ਪੈਸੇ ਫ੍ਰੀ ਦੇ ਵੱਟ ਕੇ ਲੈ ਗਏ, ਤੇ ਉਹ ਪੈਸੇ ਜਿਹੜੇ ਸੀ ਪੁੱਠੇ ਬੰਨੇ ਨੂੰ ਚੱਲ ਗਏ।
ਜਿੱਦਾਂ ਖੜੇ ਉਦਾਂ ਹੀ ਗਾਂਹ ਲੱਗ ਗਏ।
ਚਲੋ ਅਸੀਂ ਤੇ ਉਹਨਾਂ ਦੇ ਸਾਹਮਣੇ ਇਹ ਵੀ ਗੱਲ ਨਹੀਂ ਕਹਿੰਦੇ, ਬੰਦਾ ਚੰਗਾ ਨਹੀਂ ਗਾ ਲੱਗਦਾ, ਠੀਕ ਆ ਕਿ ਨਹੀਂ?
ਉਹ ਚਲੋ ਕਹਿਣੀ ਤੇ ਨਹੀਂ, ਪਰ ਕੰਮ ਨਹੀਂ ਨਾ ਉਹਨਾਂ ਕੋ ਚੰਗਾ ਕੀਤਾ।
ਜੇ ਅਸੀਂ ਪੁੱਤ ਸਿਦਕ ਸੰਤੋਖ ਕਰਕੇ ਬੈਠੇ ਆ ਤਾਂ ਰੋਟੀ ਕਿੱਡੀ ਵਧੀਆ ਮਹਾਰਾਜ ਇੱਜ਼ਤ ਦੀ ਦੇਣ ਡਿਆ ਵਾ।
ਤੇ ਹੋਰ ਉਹਨਾਂ ਆਪਣੇ ਲੋ ਕੀਤਾ ਸੀ, ਪਤਾ ਨਹੀਂ ਆਪਾਂ ਕਿਹੜੀ ਮਾਰ ਮਾਰ ਲਈ ਏ।
ਰਹਿ ਤਾਂ ਇੱਥੇ ਜਾਣਾ ਸਾਰਾ ਕੁਝ। ਬੜੇ ਖੁਸ਼ ਸੀ ਉਦੋਂ ਤੇ।
ਪੈਸੇ ਨਾਲ ਖੁਸ਼ੀ ਨਹੀਂ ਹੁੰਦੀ, ਖੁਸ਼ੀ ਤਾਂ ਹੀ ਹੁੰਦੀ ਜੇ ਉੱਪਰ ਵਾਲਾ ਦੇ ਤੇ।
ਹੁਣ ਇੱਕ ਗੱਲ ਹੈ, ਨਾ ਪੈਸੇ ਰਹੇ ਤੇ ਨਾ ਮੁੰਡਾ ਵੀ ਹਿਸਾਬ ਨਾਲ ਵਿਗੜਿਆ ਹੀ ਤੇ ਦੂਜੇ ਦਾ ਵੀ ਇਹੋ ਕੰਮ ਹੈ।
ਮੁੰਡਾ ਵੀ ਨਹੀਂ ਰਿਹਾ ਹੁਣ, ਮੁੰਡੇ ਨੇ ਕੀ ਪਤਾ ਕੱਲ ਨੂੰ ਜੇਲੋਂ ਆਉਣਾ ਵਾ ਤੇ ਹੋਰ ਵੱਧ ਨਹੀਂ ਵਿਗੜ ਕੇ ਆਉਣਾ।
ਉਹ ਜੇਲੋਂ ਆਏਗਾ ਤੇ ਫੇਰ ਹੀ ਹੈ ਨਾ, ਇਹੋ ਜਿਹੇ ਦੀ ਜ਼ਮਾਨਤ ਹੀ ਨਹੀਂ ਹੁੰਦੀ ਹੁੰਦੀ।
ਇਹ ਵੀ ਗੱਲ ਤੇਰੀ ਠੀਕ ਆ। ਬਾਕੀ ਇਹ ਆ ਵੀ ਮੁੰਡਾ ਮੁੰਡਾ ਵੀ ਬਰਬਾਦ ਹੋ ਗਿਆ, ਨੂੰਹ ਨੇ ਵੀ ਜਵਾਬ ਦੇ ਦਿੱਤਾ, ਪੈਸੇ ਵੀ ਚਲ ਗਏ, ਰਹਿ ਕੀ ਗਿਆ ਮਗਰ?
ਜਿਹੜੇ ਇਹੋ ਜਿਹਾ ਕੰਮ ਕਰਦੇ ਆ ਨਾ, ਇਹ ਉੱਦਾਂ ਜ਼ਿਆਦਾ ਤੇਜ਼ ਬਣਦੇ ਸੀ।
ਤੇ ਜਿਹੜੀ ਦੂਜੀ ਆ ਉਹ ਵੀ ਰਗੜਾ ਬਥੇਰਾ ਖਾ ਗਈ ਆ।
ਹੂੰ ਆਹੋ, ਉਹਨੂੰ ਤਾਂ ਚੰਗੇ ਹੱਥ ਲੱਗੇ ਨੇ, ਇੰਨਾ ਸ਼ੁਕਰ ਆ ਉਹਦਾ ਜਿਹੜਾ ਮੁੰਡਾ ਆ ਗਿਆ। ਨਾਲੇ ਉਹਦਾ ਇੱਕ ਗੱਲ ਆ, ਜੇ ਤੁਸੀਂ ਲੱਤ ਨਾ ਨਾ ਲਾਉਂਦੇ ਤਾਂ ਉਹ ਮੁੰਡਾ ਇਹਨਾਂ ਦਾ ਵਾਪਸ ਆਉਣਾ ਹੀ ਨਹੀਂ।
ਉਹ ਗੱਲ ਦੱਸਾਂ ਕੀ ਆ, ਏਜੰਟ ਤੇ ਪੈਸੇ ਲੈ ਲੈਂਦੇ, ਮੁੜ ਕੇ ਪੁੱਛਦਾ ਹੀ ਕਿਸੇ ਨੂੰ ਨਹੀਂਗਾ ਕੋਈ, ਠੀਕ ਆ ਕਿ ਨਹੀਂ?
ਨਾ ਨਾ,
ਕਿੰਨੇ ਮੁੰਡੇ ਮਰ ਗਏ ਆ ਜੰਗਲਾਂ 'ਚ, ਕਈ ਕੁਝ ਹੋ ਗਿਆ ਵਾ।
ਇਹਨਾਂ ਦੀ ਫੇਰ ਵੀ ਕਿਸਮਤ ਤੇਜ਼ ਆ।
ਤੇ ਚਲੋ ਫਿਰ ਵੀ ਪ੍ਰਮਾਤਮਾ ਨੇ ਸ਼ੁਕਰ ਕੀਤਾ ਵੀ ਇਹਨਾਂ ਦਾ ਮੁੰਡਾ ਆ ਗਿਆ ਵਾ।
ਉੱਦਾਂ ਵੇਖ ਲਓ, ਸਾਡਾ ਮਾੜਾ ਸੋਚਦੇ ਰਹੇ ਤੇ ਤੁਸੀਂ ਫੇਰ ਚੰਗਾ ਕਰਦੇ, ਪਰ ਉਹਨਾਂ ਕਰਕੇ ਆਪਣੇ ਘਰ 'ਚ ਲੜਾਈ ਪੈਂਦੀ ਏ।
ਉਹ ਤਾਂ ਕੀ ਕਰੀਏ ਹੁਣ ਦੱਸ।
ਤੁਸੀਂ ਤੇ ਚੱਲ ਗਏ ਉਧਰ ਨੂੰ, ਤੇ ਤੁਹਾਨੂੰ ਪਤਾ ਕਣਕ ਨੂੰ ਪਾਣੀ ਵੀ ਲਾਇਆ, ਇਹ ਮੇਰੇ ਨਾਲ ਵੱਖਰੀ ਲੜੇ, ਇਹ ਮੈਂ ਕੰਮ ਕਰਾਂ ਕਿ ਮੁੰਡਾ ਫੜਾਂ, ਉਹ ਗੁੱਸੇ 'ਚ ਉਹਨੂੰ ਹੀ ਕੁੱਟੀ ਜਾਏ।
ਹਾਂ ਹਾਂ, ਮੁੰਡੇ ਨੂੰ ਉਹਨੂੰ ਕਿਉਂ ਕੁੱਟਣਾ ਸੀ?
ਤੇ ਹੋਰ ਇਹ ਮੇਰੇ ਕੋਲ ਕੰਮ ਨਹੀਂ ਹੁੰਦਾ ਚੁੱਕ ਕੇ, ਫੇਰ ਮੈਂ ਅੱਧਾ ਲੈ ਗਿਆ ਦਸ ਮਿੰਟ ਨੂੰ ਬਾਹਰ ਨੂੰ ਵਿਚਾਰੇ ਨੂੰ।
ਉਹਨੂੰ ਉਹਨੂੰ ਕਹਿ ਦੇ ਖਬਰਦਾਰ ਜੇ ਮੁੰਡੇ ਨੂੰ ਮੁੜ ਕੇ ਹੱਥ ਲਾਇਆ ਤੇ, ਕੰਮ ਹੁੰਦਾ ਕਰ, ਨਹੀਂ ਹੁੰਦਾ ਨਾ ਕਰ, ਪਹਿਲਾਂ ਮੁੰਡਾ ਸਾਂਭਣਾ ਵਾ।
ਮੈਂ ਮੈਂ ਤੇ ਆਖਿਆ, ਮੈਂ ਕਿਹਾ ਰਹਿਣ ਦੇ, ਕੰਮ ਨਹੀਂ ਹੁੰਦਾ ਤੇ
ਹੁਣ ਕੀ ਕਰੀਏ ਪੁੱਤ, ਮਾੜੀ ਮੋਟੀ ਰਿਸ਼ਤੇਦਾਰੀ ਆ, ਜਦੋਂ ਰੋਂਦੇ ਆਣ ਕੇ ਤੇ ਫਿਰ ਜਾਣਾ ਪੈਂਦਾ ਵਾ। ਹੈਂ,
ਜਾਣਾ ਪੈਂਦਾ। ਚਲੋ ਫਿਰ ਇਹ ਪੀਤਾ ਚਾਹ ਪਾਣੀ ਕਿ ਨਹੀਂ?
ਆਓ ਮੈਂ ਮਾਂ ਤੇਰੀ ਨੂੰ ਕਿਹਾ ਵਾ, ਮੈਂ ਕਿਹਾ ਬਣਾਓ ਚਾਹ ਘੁੱਟ, ਬਣਾਉਂਦੀ ਹੋਣੀ ਆ ਨਾ ਵਾ।
ਚਲੋ ਬਵੋ ਮੈਂ ਆਉਣਾ।
ਠੀਕ ਆ। ਉਹ ਲੈ ਚਾਹ ਬਣੀ ਨਹੀਂ ਅਜੇ,
ਆਹ ਲਓ ਚਾਹ ਪੀ ਲਓ।
ਬੜਾ ਚਿਰ ਲਾਇਆ ਤੂੰ।
ਕੀ ਦੱਸਾਂ, ਮੇਰਾ ਤੇ ਜੀ ਨਹੀਂ ਕਰਦਾ ਗੱਲ ਕਰਨ ਨੂੰ।
ਹਾਂ
ਜਦੋਂ ਉਹਨੂੰ ਮੈਂ ਜਾ ਕੇ ਆਖਿਆ ਚਾਹ ਬਣਾ, ਤੇਰਾ ਡੈਡੀ ਮੰਗਣ ਡਿਆ, ਤੇ ਅੱਗੋਂ ਕਿਤੇ ਮੇਰੇ ਹਿੱਸੀ ਗਲ ਪਈ, ਮੇਰਾ ਫੱਕਾ ਨਹੀਂ ਛੱਡਿਆ ਹੈਗਾ ਉਹਨੇ।
ਨਾ ਵਾ ਕਿਉਂ?
ਆਹੋ, ਆਂਦੀ ਤੂੰ ਤੇ ਇਹ ਭੈਣਾਂ ਦੇ ਹੋਈ ਮਰਨੀ ਆ, ਤੇਰੇ ਨਾਲ ਇੰਨਾ ਕੁਛ ਕੀਤਾ ਵਾ ਤੇ ਤੂੰ ਸਾਰਾ ਕਸੂਰ ਹੀ ਤੇਰਾ ਵਾ। ਆਂਦੀ ਤੂੰ ਗਈ ਕਿਉਂ ਉੱਥੇ?
ਨਹੀਂ ਮੇਰਾ ਆਖਣਾ ਉਹਨੂੰ ਕਹਿਣਾ ਹੁਣ ਕੀ ਕਰੀਏ, ਫਸਿਆ ਜਾਣਾ ਪੈਂਦਾ ਵਾ ਰਿਸ਼ਤੇਦਾਰੀਆਂ ਜਦੋਂ ਪੈ ਜਾਈਏ। ਉਹਨੂੰ ਕਹਾਂ ਜਦੋਂ ਤੂੰ ਵੀ ਕਿਤੇ ਕੱਲ ਨੂੰ ਮੁੰਡਾ ਵਿਆਹੇਂਗੀ ਨਾ ਆਪਣਾ, ਰਿਸ਼ਤੇਦਾਰਾਂ ਵਾਲੀ ਹੋ ਜਾਏਗੀ ਨਾ, ਫਿਰ ਤੈਨੂੰ ਪਤਾ ਲੱਗੂਗਾ।
ਭਲਾ ਇਹ ਆਪਣੀਆਂ ਭੈਣਾਂ ਨੂੰ ਹੁਣ ਕੋਈ ਵਾਧਾ ਘਾਟਾ ਹੋ ਜੇ ਤੇ ਇਹ ਛੱਡ ਦੇਗੀ, ਪਰ ਨਾ, ਇੱਕੋ ਸੂਈ ਆਂਦੀ ਵੀ ਤੂੰ ਜਾਣ ਬੁੱਝ ਕੇ ਉਹਨਾਂ ਨੂੰ ਪੈਲੀ ਦਿੱਤੀ ਆ, ਤੂੰ ਸਾਨੂੰ ਉੱਥੋਂ ਕੁੱਟਿਆ, ਸਾਡੀ ਉੱਥੋਂ ਵੀ ਪੈਲੀ ਵਿਕਾਈ। ਦੱਸ ਭਲਾ ਮੈਂ ਤੁਹਾਨੂੰ ਦੱਸ ਕੋਈ ਗੱਲ ਕੀਤੀ ਜੀ?
ਉਹਨੂੰ ਕਹਿਣਾ ਜੇ ਤੇਰੀ ਉੱਥੋਂ ਵਿਕੀ ਆ, ਇੱਥੇ ਕਿਹੜਾ ਮਾੜਾ ਵਾ, ਸਾਰਾ ਕੁਝ ਤੇ ਬਣਿਆ ਬੱਤਰਿਆ ਤੈਨੂੰ ਮਿਲਿਆ ਵਾ, ਤੈਨੂੰ ਕਾਹਦੀ ਚਿੰਤਾ ਵਾ? ਕੋਈ ਕਰਜ਼ਾ ਥੋੜਾ ਤੇਰੇ ਸਿਰ ਦੇ ਉੱਤੇ ਵੀ ਜਿਹੜਾ ਤੈਨੂੰ ਕਹਿਣਾ ਲਾ ਲਾ।
ਕਿਤੇ ਚੜੀ ਤੇ ਕਿਤੇ ਉਤਰੀ, ਮੈਂ ਬੜੀ ਔਖੀ ਆ। ਮੈਂ ਦੱਸ ਕਰਾਂ ਤੇ ਕਰਾਂ ਕੀ? ਜੇ ਹੁਣ ਉਹ ਮੈਨੂੰ ਫੋਨ ਕਰ ਦਿੰਦੀਆਂ ਨੇ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿ ਦਿੰਦੀ ਮੈਨੂੰ ਨਾ ਖੜੋ, ਤੇ ਮੈਨੂੰ ਤੁਸੀਂ ਲੈ ਜਾਂਦੇ। ਮੁੰਡਾ ਵੀ ਆਂਦਾ ਮੰਮੀ ਚੱਲ ਜਾ, ਤੇ ਉਹ ਲੜਾਈ ਪਾਉਂਦੀ।
ਮੈਨੂੰ ਤਾਂ ਲੱਗਦਾ ਨਾ ਸਾਡਾ ਵੀ ਘਰ ਪੁੱਟ ਦੇਣਾ ਰਲ ਮਿਲ ਕੇ। ਉਹ ਚੱਲ ਕੋਈ ਨਹੀਂ, ਇੰਨੀ ਨਾ ਦਿਲ ਤੇ ਲਾਇਆ ਕਰ।